ਅੰਗੇ ਸਾਰੇ ਪੋਲਿਟਿਕਲ ਸਿਨੈਰੀਓ ਤੇ ਵੀ ਗੱਲਾ ਕਰਾਂਗੇ ਤੇ ਜੋ ਕੁਝ ਹੋਇਆ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਅੱਜ ਸਾਰਿਆਂ ਦਾ ਸ਼ੁਕਰਾਨਾ ਖਾਸ ਤੌਰ ਤੇ ਪਰਮਾਤਮਾ ਦਾ ਮੇਰੇ ਦੋਸਤਾਂ ਦਾ ਮੇਰੇ ਪਰਿਵਾਰ ਵਾਲਿਆਂ ਦਾ ਕਿ ਕਿਸ ਤਰ੍ਹਾਂ ਜਿਹੜਾ ਬੈ ਲਗਾਤਾਰ ਜਦੋਂ ਪਿਛਲੇ ਇੰਟਰਵਿਊ ਹੋ ਰਹੇ ਸੀ ਉਹ ਇੱਕ ਮਿੰਟ ਇੱਕ ਮਿੰਟ ਜੀ ਬੱਸ ਕੇਸਾਂ ਦੇ ਵਿੱਚ ਭਰੀ ਹੋਵਾਂਗੇ ਪਰ ਅੱਜ ਜਿਹੜਾ ਵਾ ਉਹ ਤੋਂ ਵੀ ਵੱਡਾ ਫੈਸਲਾ ਹੈ ਹਾਈ ਕੋਰਟ ਕੇਸ ਹੀ ਕੁਆਸ਼ ਕਰ ਦਿੱਤਾ ਕਹਿਣ ਨੂੰ ਕੁਝ ਬਚਿਆ ਹਲੇ ਪਰ ਕੈਮਰਾ ਫੇਸ ਹਲੇ ਕੁਝ ਬਚਿਆ ਨਹੀਂ ਕਹਿਣ ਨੂੰ ਜਿਹਦੇ ਤੇ ਲੰਬੀ ਡਿਸਕਸ਼ਨ ਕਰਾਂਗੇ ਪਰ ਅੱਜ ਮੈਂ ਸਾਰੇ ਦੋਸਤਾਂ ਨੂੰ ਮਿਲ ਲਵਾਂ ਤੁਹਾਡੇ ਨਾਲ ਬੈਠਾਂਗੇ ਸਾਰੇ ਦੋਸਤਾਂ ਨਾਲ ਗੱਲਾਂ ਕਰਾਂਗੇ ਤੁਹਾਡੇ ਸਵਾਲਾਂ ਦਾ ਸਾਰਿਆਂ ਦਾ ਬਿਲਕੁਲ ਮਕੂਲ ਜਵਾਬ ਵੀ ਦੇਣਾ ਆਸ਼ੀ ਨਗਰ ਨਗਰ ਨਿਗਮ ਚੋਣਾ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਚੋਣਾ ਮੇਰੀ ਐਬਸੈਂਸ ਚ ਹੋਈ ਹੈ ਤੁਹਾਨੂੰ ਲੱਗਦਾ ਨਹੀਂ ਵੀ ਚੋਣਾ ਤੋਂ ਅਗਲੇ ਦਿਨ ਹੀ ਮੈਨੂੰ ਛੱਡ ਦਿੱਤਾ ਗਿਆ ਤੇ ਅੰਦਰ ਕਰੋਕ ਕੇ ਕਿਉਂ ਰੱਖਿਆ ਗਿਆ ਇਹਦੇ ਤਾਂ ਸਮਝ ਨਹੀਂ ਆਉਂਦਾ ਲੱਗਦਾ ਕਿ ਜਿਹੜਾ ਫੈਸਲੇ ਤੋਂ ਬਾਅਦ ਵੀ ਇੱਕ ਦਿਨਾਂ ਲੇਟ ਕੀਤਾ ਗਿਆ ਇਹ ਸਾਰਾ ਕੁਝ ਤੁਸੀਂ ਦੇਖੋ ਲੋਕ ਸਮਝਣ ਹਲੇ ਕੁਝ ਨਹੀਂ ਕਹਿਣਾ ਜਿੱਤਾਂ ਵੀ ਬਹੁਤ ਹੋਈਆਂ ਤੇ ਹਾਰਾਂ ਵੀ ਜੋਦਿਆਂ ਦਾ ਗਹਿਣਾ ਹੁੰਦਾ ਕੋਈ ਐਸੀ ਗੱਲ ਨਹੀਂ ਇਹ ਕੋਈ ਐਂਡ ਆਫ ਦਾ ਰੋਡ ਨਹੀਂ ਹੈ ਅੱਗੇ ਮਿਹਨਤ ਕਰਾਂਗੇ ਪਾਰਟੀ ਨੂੰ ਸਾਰਿਆਂ ਨੂੰ ਸਟਰੈਂਥਨ ਕਰਾਂਗੇ ਸਾਰੇ ਵਰਕਰਾਂ ਨਾਲ ਖੜਾਂਗੇ ਆਸ਼ੂ ਹਰੇਕ ਵਰਕਰ ਨਾਲ ਖੜਾ ਹੈ ਲੁਧਿਆਣੇ ਵਾਲਿਆਂ ਨਾਲ ਖੜਾ ਹੈ ਲੁਧਿਆਣੇ ਦੇ ਲੋਕਾਂ ਨਾਲ ਖੜਾ ਜਿਹਦੇ ਨਾਲ ਤੱਕਾ ਹੋਏਗਾ ਉਹਦੇ ਨਾਲ ਖੜੇਗੇ ਅਸੀਂ ਵਰਕਰ ਜਿਹੜੇ ਨਰਾਸ਼ ਸੀ ਤੁਹਾਡੇ ਹੁਣ ਇੱਥੇ ਆਏ ਹੋਏ ਨੇ ਕਿਤੇ ਨਾ ਕਿਤੇ ਜਿਹੜੇ ਕਾਂਗਰਸ ਵਿੱਚ ਆਜ਼ਾਦ ਵੀ ਚਾਹੇ ਲੱਗਦੇ ਸਾਰੇ ਸਾਰੇ ਮੈਂ ਵਰਕਰਾਂ ਦਾ ਧੰਨਵਾਦੀਆਂ ਮੇਰੀ ਐਬਸੈਂਸ ਦੇ ਵਿੱਚ ਕਿਸ ਤਰੀਕੇ ਇਲੈਕਸ਼ਨ ਲੜੇ ਕਿਸ ਤਰੀਕੇ ਇਹ ਮਾੜਾ ਸਮਾਂ ਉਹਨਾਂ ਨੇ ਸਾਰੇ ਪ੍ਰੈਸ਼ਰ ਦੇ باوجود ਕੱਟਿਆ ਮੈਂ ਇਹਨਾਂ ਵਰਕਰਾਂ ਦਾ ਆਪਣੇ ਦੋਸਤਾਂ ਦਾ ਸਾਰੇ ਰਿਸ਼ਤੇਦਾਰਾਂ ਦਾ ਸਭ ਦਾ ਬਹੁਤ-ਬਹੁਤ ਧੰਨਵਾਦੀ ਹਾਂ ਸਭ ਨੂੰ ਯਕੀਨ ਦਿਲਵਾਨਾ ਆਉਣ ਵਾਲਾ ਟਾਈਮ ਬਹੁਤ ਸੁਖਾਵਾਂ ਹੋਏਗਾ ਰਲ ਕੇ ਉਹਨਾਂ ਦੇ ਮੋਹਰੇ ਹੋ ਕੇ ਉਹਨਾਂ ਦੀਆਂ ਮੁਸ਼ਕਲਾਂ ਵਾਸਤੇ ਲੜਿਆ ਜਾਏਗਾ। ਜਿਵੇਂ ਕਲਾਸ਼ ਕੋਸ਼ਰਾ ਜੀ ਵਿਰੋਧੀ ਜਿਹੜੇ ਲਗਾਤਾਰ ਬਿਆਨ ਦਿੰਦੇ ਸੀਗੇ ਇਹ ਹਾਈ ਕੋਰਟ ਦੇ ਫੈਸਲੇ ਨੇ ਜਿਹੜਾ ਵਾ ਉਹਨਾਂ ਨੂੰ ਖੁਦ ਜਵਾਬ ਦਿੱਤਾ ਵਾ। ਜਦੋਂ ਸਾਰਾ ਕੁਝ ਹੋਈ ਪੋਲਿਟਿਕਲ ਮੋਟੀਵੇਟ ਮੋਟੀਵੇਟਿਡ ਸੀਗਾ ਤਾਂ ਫਿਰ ਕੋਈ ਕੀ ਕਹਿ ਸਕਦਾ ਯਾਰ ਕਿਸੇ ਬਾਰੇ ਕੀ ਬੋਲਿਆ ਜਾ ਸਕਦਾ ਯਾਰ ਕਿਸੇ ਨੂੰ ਕੀ ਕਿਹਾ ਜਾ ਸਕਦਾ ਹੈ ਮੈਂ ਤਾਂ ਜਿਨ ਜਿਨਾਂ ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਦੀ ਜਿਹਹ ਜੀ ਸੋਚ ਸੀ ਉਹਨਾਂ ਨੇ ਮੈਨੂੰ ਉਹੋ ਜਿਹਾ ਸਮਝਿਆ ਅਗਰ ਮੈਂ ਤਾਂ ਇਹ ਕਹਿਣਾ ਚਾਹਾਂਗਾ ਤੁਹਾਡੇ ਚੈਨਲਾਂ 'ਚ ਬਹੁਤ ਚੈਨਲ ਐ ਇਹ ਜੇ ਸਿਗੇ ਜਿਹੜੇ ਰੋਜ਼ ਇਹ ਕਹਿੰਦੇ ਹੁੰਦੇ ਸੀਗੇ ਮੇਰੇ ਪਰਸਨਲ ਕੈਰੈਕਟਰ ਤੇ ਮੇਰੀਆਂ ਪ੍ਰਾਪਰਟੀਆਂ ਤੇ ਸੋਚਦੇ ਸੀਗੇ ਮੇਰੇ ਜਿਨ੍ਹਾਂ ਨੂੰ ਕੰਮਾਂ ਤੇ ਦੇਖਣ ਤੇ ਬਿਲਕੁਲ ਇੰਟਰਸਟ ਨਹੀਂ ਸੀ ਹਾਂ ਮੇਰੇ ਹੋਟਲ ਕਿਥੇ ਨੇ ਉਹ ਲੱਭਣ ਚ ਬੜਾ ਇੰਟਰਸਟ ਸੀਗਾ ਅੱਜ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਵੇਗਾ ਮੇਰਾ ਖਿਆਲ ਮੇਰੀ 3 ਸਾਲ ਦੀ ਚੁੱਪੀ 3 ਸਾਲ ਜੋ ਤਸ਼ੱਦਦ ਹੋਇਆ ਉਹਨਾਂ ਸਾਰਿਆਂ ਦਾ ਜਵਾਬ ਮਾਨਯੋਗ ਸਤਕਾਰ ਜੋ ਹਾਈ ਕੋਰਟ ਨੇ ਦੇ ਦਿੱਤਾ ਮੈਨੂੰ ਪਰਮਾਤਮਾ ਤੇ ਯਕੀਨ ਹੈ ਜੋ ਸਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਆ ਗਈ ਤੇ ਅੱਗੋਂ ਵੀ ਜਦੋਂ ਤੁਹਾਡੇ ਨਾਲ ਬੈਠ ਕੇ ਖੁੱਲੀਆਂ ਗੱਲਾਂ ਕਰਾਂਗੇ ਹੋਰ ਸਚਾਈ ਆਏਗੀ